کوئی ਚੱਜ ਦੀ ਗੱਲ ਕਰਿਓ ہن اوئے۔
نہیں، نہیں، آپاں
چلو، اج پہلا، ہن فیر دن شروع، شروعات ہو گئی آ۔
منہ تانہہ نوں کیتا اودھر۔
اوہ کوئی نہیں، بوکراں دا منہ تانہہ ہوئے، ٹھانہہ ہووے، تاں نہیں کم سدھا ہوندا۔
گلاں ای آ۔ گلاں ای آ۔ توں کاہتوں سدھا کھڑوتا، توں وی لمے پے جا۔
ہاں، بوکر دا، توں لتاں تانہہ نوں کر کے باہواں تے تر۔ نہیں، کلا تکنیک والے بندے گڈیا۔ ایداں دا کلا گڈیا ہووے، بیڑے نوں کدھر پرواہ وا۔ واسیاں نہیں مارنیاں پت تڑکے تڑکے۔ اج واڈھی دا دوسرا دن شروع ہویا پیا تے اک ਟਰਾਲਾ بھر گیا۔ ایداں سانوں پانی دا کر کے اج پانی تھوڑا جیہا لہہ گیا بیاس دریا دا۔ کل چار ٹینکر پاؤندے سی ٹرالے دے وچ، ہن اج تن پاؤنے پین ڈئے۔ کپاہ تھوڑا جیہا ودھ گیا ہور۔ ایہہ نا جیہڑی پار والی فصل وا، ایہہ ساری دریا تے ڈیپینڈ وا۔ جے پانی تھوڑا جیہا چڑھ جے، فیر تھوڑا جیہا سوکھا ہو جاندا، فیر تھوڑا جیہا وزن وی ودھ پا لئیے تے بیڑا ودھیا لے کے تریا جاندا۔ جداں ہن اج بیڑا لہہ گیا، ہن کپاہ تھوڑا جیہا، پانی جس طرح لہہ گیا، ہن کپاہ تھوڑا جیہا گھٹ ودھ جانا۔ ہن ایسے کر کے کل چار ٹینکر پاؤندے سی، اج دو کرنے، تن کرنے پئے، سوری۔ کنک دا جھاڑ تے بہت ودھیا، کنک پکی وی بہت آ۔ جسی مشین اس وار اپنے کول اکو ای مشین آ تے کرماں والی چلوگی پوری کھچ کے تے فیر جا کے واڈھی ودھیا ہوئے گی۔ پل ڈرائیور شندا۔ چلدی تے بہت سوہنی آ، بہت صفائی نال کنک وڈھدی، بھاویں پکھا لاؤن دی وی نہیں لوڑ۔ ویکھو گرانی گھمدی پوری سائیڈاں تے جا کے۔ نالے پپل نوں شوق بہت آ اپنے بندے نوں ایہدا کم کرن دا، مشین دا۔ آہ شندا ساڈے بندہ، ایہنوں وی بہت چاء وا کم کرن دا۔ ہن شاماں تک وڈھاں گے جنے کھیت۔ کل 18 کلے تھاں ای وڈھیا سی، 11 وجے چلائی کل۔ کل منی جدوں مینہ دی وچ سل سی۔ اج بہت ودھیا دن لگا، ہوا وی وگدی آ تے گرمی وی آ۔ اس کر کے اج جیہڑی دانے دے وچ سل وا نا، اوہ گھٹ وا۔ سگوں جنا آپاں فصل نوں پکا کے وڈھاں گے، اونی ودھیا ہوؤگی۔ گانہہ آپاں کھان دے وی کم آؤنی۔ جے آپاں فصل نوں 2-4 دن ہن کاہل کر کے وڈھ داں گے، تاں اوہ آپاں نوں نقصان وا۔ اس کر کے گانہہ وی ساریاں نے کھانی اے، جنا وی پکا کے وڈھی جاوے۔ باقی دینا مالک دے وس آ، آپاں اوہدے کول دھکے نال نہیں کھوہ سکدے۔ واہگرو دا ناں لے کے کرپا نال وڈھی جاؤ، واہگرو دی کرپا نال۔
ਹਾਂ ਕੁਲਦੀਪ, ਗਰਮ ਗੁਰਮ ਤੇ ਨਹੀਂ ਹੁੰਦੀ ਅੱਜ? ਠੀਕ ਚੱਲਣ ਡਈ ਨਾ? ਤੇ ਮਾੜਾ ਮੇਰਾ ਵੀਰ ਮਗਰ ਗੇੜਾ ਮਾਰੀ ਜਾਇਓ ਚੰਗਾ। ਆ ਦਾਣਾ ਦੂਣਾ ਨਾ ਆਵੇ ਮਗਰ, ਆਪਾਂ ਕਿਹੜਾ ਕਿਸੇ ਦੀ ਵੱਢਣੀ ਆ। ਖੁਸ਼ ਵਾ ਉਹ, ਆਂਹਦਾ ਵੀ ਆਪਾਂ ਚੱਲਦੀ 'ਚ ਦਾਣੇ ਪਾਉਣੇ ਅੱਜ, ਆਪਾਂ ਐਵਰੇਜ ਕੱਢਣੀ ਮਸ਼ੀਨ ਦੀ। ਮੈਂ ਭਰਾਵਾ ਜਿੱਦਾਂ ਤੂੰ ਆਖੇਗਾ ਆਪਾਂ ਓਦਾਂ ਕਰ ਲਾਂਗੇ, ਚੱਲਦੀ ਤੋਂ ਪਾਈ ਜਾਵਾਂਗੇ। ਵੇਹਨੇ ਅੱਜ ਕਿੰਨੇ ਕਰਮਾਂ ਵਾਲੀ ਥਾਂ ਵੱਢਦੀ ਆ, ਕਿੱਦਾਂ ਵੱਢਦੀ ਆ। ਸੈਟਿੰਗ ਜਿਹੀ ਤੇ ਕੀਤੀ ਆ, ਦੂਰ ਹੋਇਆ। ਚਲੋ ਮਹਾਰਾਜ ਕਿਰਪਾ ਹੀ ਰੱਖੇ, ਅੱਜ ਐਵਰੇਜ ਵੇਖ ਕੇ ਤੇ ਫੇਰ ਹੀ ਲਾਵਾਂਗੇ। ਕਿੰਨਾ ਥਾਂ ਵੱਢਦੀ, ਕਿੰਨਾ ਉਹ ਤੁਹਾਨੂੰ ਦੱਸਾਂਗੇ ਕੱਲ੍ਹ। ਅੱਜ ਦੂਸਰਾ ਦਿਨ ਆ ਵਾਢੀ ਦਾ, ਦਿਨ ਬਹੁਤ ਵਧੀਆ ਲੱਗਾ ਅੱਜ। ਅੱਜ ਪੱਛੋਂ ਵਗਣ ਡਈ ਤੇ ਨਾਲ ਮਾੜੀ ਮਾੜੀ ਧੁੱਪ ਵੀ ਹੈਗੀ ਆ। ਏਦਾਂ ਦੇ ਦਿਨ ਮਹਾਰਾਜ ਸਾਰਿਆਂ ਨੂੰ ਦੇਵੇ ਤੇ ਚਲੋ ਵਾਢੀਆਂ ਪੰਜਾਂ ਸੱਤਾਂ ਦਿਨਾਂ 'ਚ ਕੰਪਲੀਟ ਹੋ ਜਾਣ। ਹਾਂ, ਵਾਢੀਆਂ ਕੰਪਲੀਟ ਹੋ ਜਾਣਗੀਆਂ, ਵਾਢੀਆਂ ਕੰਪਲੀਟ ਹੋ ਜਾਣਗੀਆਂ। ਅੱਜ ਪਤਾ ਲੱਗਦਾ ਵੀ ਸੀਜ਼ਨ ਸ਼ੁਰੂ ਆ, ਏਦਾਂ ਦੇ ਦਿਨ ਲੱਗਣਗੇ। ਮਹਾਰਾਜ ਹੁਣ ਫਸਲਾਂ ਤੇ ਮੀਂਹ ਮੂੰਹ ਨਾ ਪਾਵੇ, ਚਲੋ 10-15 ਦਿਨਾਂ 'ਚ ਕਣਕਾਂ ਸਾਂਭੀਆਂ ਜਾਣ। ਨਾਲੇ ਮੀਂਹ ਤੋਂ ਬਾਅਦ ਦੀ ਕਣਕ ਜਿਹੜੀ ਆ ਉਹ ਖਾਣ ਦੇ ਯੋਗ ਵੀ ਨਹੀਂ ਰਹਿੰਦੀ। ਮੀਂਹ ਤੋਂ ਪਹਿਲਾਂ ਪਹਿਲਾਂ ਜਿਹੜੀ ਕਣਕ ਵੱਢੀ ਜਾਵੇ, ਚਲੋ ਇੰਨਾ ਹੁੰਦਾ ਵਾ ਵੀ ਖਾਣ ਖੂਣ ਦੇ ਤੂੜੀ ਤੰਦ ਵਧੀਆ ਬਣ ਜਾਂਦਾ। ਮੀਂਹ ਤੋਂ ਬਾਅਦ ਤੁਹਾਨੂੰ ਪਤਾ ਇੱਕ ਤੇ ਬੱਲੀ ਖਰਾਬ ਜਿਹੀ ਹੋ ਜਾਂਦੀ, ਦਾਣਾ ਕਣਕ ਖਾਣ ਨੂੰ ਵੀ ਕਾਲੀ ਜਿਹੀ ਹੋ ਜਾਂਦੀ, ਆਟਾ ਚੰਗਾ ਨਹੀਂ ਲੱਗਦਾ। ਇਸੇ ਕਰਕੇ ਮਹਾਰਾਜ ਤੋਂ ਇਹੋ ਸੁੱਖ ਮੰਗਦੇ ਆਂ ਵੀ ਬਾਬਾ ਨਾਨਕਾ ਹੁਣ 15-20 ਦਿਨ ਤੂੰ ਬਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ ਤੇ ਜਿਹੜੀ ਕਣਕ ਦੀ ਫਸਲ ਦੀ ਵਾਢੀ ਆ ਉਹ ਸਾਰਿਆਂ ਨੂੰ ਸੁੱਖਾਂ ਭਰੀ ਜਾਵੇ। ਚੱਲ ਲੈ ਆ। ਹਾਂ, ਕਿੱਧਰ ਆਏ ਆ?
ਬਾਹਰ।
ਕੀ ਕਰਨ? ਸਵੇਰ ਦੇ ਤੁਸੀਂ ਹੁਣ ਆਏ ਆ?
ਸਵੇਰ ਦਾ ਕੋਈ ਟਰਾਲਾ ਹੀ ਨਹੀਂ ਆਇਆ ਕੋਈ।
ਅੱਜ ਇਹ ਵੀ ਮੁੰਡੇ ਆਏ ਆ, ਇਹਨਾਂ ਦਾ ਵੀ ਜੀ ਨਹੀਂ ਲੱਗਦਾ। ਹਾਂ ਚਲੋ ਬਹੋ ਟਰੈਕਟਰ ਤੇ, ਤਿੰਨੇ ਜਣੇ ਉੱਤੇ ਬਹਿ ਜਾਓ, ਮੈਂ ਭਰਾਉਣੇ ਦਾਣੇ। ਮਸ਼ੀਨ ਤੇ, ਜੇ ਮਸ਼ੀਨ ਤੇ ਕੰਡ ਵੜੀ ਆ ਸ਼ਾਮਾਂ।
ਦੋ ਟਰਾਲੀਆਂ ਜਮਾਂ ਮਗਰਲੇ ਬੰਨੇ। ਲੰਘਾਉਣ ਵਾਲੇ ਥੋੜ੍ਹੇ ਢਿੱਲੇ ਪੈ ਗਏ ਹੁਣ। ਇਹ ਆਂਹਦਾ ਮੈਂ ਵੀ ਦੂਜਾ ਮਰਾ ਦਾਣੇ ਭਰਾਉਣੇ, ਮੈਂ ਕਿਹਾ ਚੱਲ ਫਿਰ ਅੱਜ ਛੁੱਟੀ ਸੀ ਅੱਜ। ਮੈਂ ਕਿਹਾ ਚੱਲ ਅੱਜ ਤੂੰ ਭਰਾਈ ਜਾ ਦਾਣੇ। ਇੱਧਰ ਨੂੰ ਕਰ, ਲਾਗੇ ਲੈ ਕੇ ਚੱਲ, ਐਂ ਦੀ ਕਰ, ਐਂ ਦੀ। ਉਹ ਉਥੋਂ ਲੰਘਾਵਾਂਗੇ। ਇੱਥੋਂ ਹੌਲੀ ਆ, ਉਹ ਉੱਥੋਂ ਟਪਾ ਲਾ। ਆਵੇ ਇੱਥੋਂ। ਇਹਦੇ ਨਾਲ ਲਾ, ਇਹਦੇ ਨਾਲ ਲਾ ਦੇ ਨਾ ਮਸ਼ੀਨ। ਉਹ ਗਾਂਹ, ਗਾਂਹ, ਗਾਂਹ ਜਾਣ ਦੇ। ਚੱਲ ਇੱਥੇ ਕਰ ਲਾ। ਐਨੂੰ ਰੱਖ, ਐਨੂੰ। ਡੱਕ, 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 ਡੱਕ। ਥੋੜ੍ਹਾ ਜਿਹਾ ਐਨੂੰ ਰੱਖੀ ਦਾ ਹੁੰਦਾ ਟਰੈਕਟਰ। ਐਨੂੰ ਕਰ, ਅੱਧ ਫੂਸ ਤੇ ਕਰੀ ਦਾ ਹੁੰਦਾ, ਇੱਕ ਟਾਇਰ ਅੱਧ ਫੂਸ ਤੇ ਰੱਖੀ ਦਾ ਹੁੰਦਾ। ਕਰ ਥੋੜ੍ਹਾ ਗਾਂਹ ਹੋਰ। ਉਹ ਗੁੱਠ ਦੇ ਲੈ, ਅੱਧ ਫੂਸ ਤੇ ਕਰ ਯਾਰ ਟਾਇਰ। ਇੱਥੇ ਰੱਖੀ ਦਾ, ਦਾਣੇ ਪਾਉਣੇ ਹਨ ਅੱਧੇ ਫੂਸ ਤੇ। ਚਲੋ ਸਿਰੇ। ਅੱਜ ਇਹਦੀ ਵਾਰੀ ਆ ਟਰੈਕਟਰ ਚਲਾਉਣ ਦੀ। ਆਹ ਸਾਡਾ ਬੰਦਾ ਵੇਖੋ ਜੀ, ਕੀ ਹਾਲਤ ਹੋਈ ਪਈ। ਇਹ ਤੇ ਘੱਟਾ, ਇਹਦੇ ਕੋਲ ਸਾਵਾ ਸੂਵਾ ਨਹੀਂ ਹੈਗਾ, ਇਹਨੂੰ ਸਵੇਰੇ ਸਾਵਾ ਸੂਵਾ ਲੈ ਕੇ ਦਿੱਤੇ ਆ। ਪਰ ਅੱਗੇ ਦਾਣੇ ਚਲਾਊਗਾ। ਕੀ ਲੱਭਦੇ ਫਿਰਦੇ? ਹਿਰਨ ਭੱਜ ਗਿਆ। ਵੱਡਾ ਕਿ ਛੋਟਾ ਸੀ? ਚਲੋ ਕੋਈ ਨਹੀਂ।
ਜਾਣ ਦੇ, ਜਾਣ ਦੇ, ਅੱਗੇ ਜਾਣ ਦੇ। ਉੱਤੇ ਪਾਣੀ ਸੀਜ਼ਨ ਆ। ਉਹਨੂੰ ਸਾਵਾ ਸੂਵਾ ਦਿਓ اک ਲਿਆ ਕੇ ਪਿੱਪਲ ਨੂੰ, ਮੈਨੂੰ ਦੱਸਿਓ ਸਵੇਰੇ ਚੇਤਾ ਕਰਾਓ, ਮੈਂ ਲਿਆ ਕੇ ਦੇਣਾ ਚੰਗਾ। ਇਹਦੇ ਪੈਰ ਪਹੁੰਚਦੇ ਨਹੀਂ ਆ ਤੇ ਪਰ ਆਂਹਦਾ ਮੈਂ ਚਲਾਉਣਾ ਵਾ। ਠੀਕ ਆ, ਚਲਾਈ ਜਾ, ਇਹ ਕਿਹੜਾ ਖੰਭੇ 'ਚ ਵੱਜ ਚੱਲਿਆ। ਮੱਠਾ ਰੱਖ ਮੱਠਾ, ਮਸ਼ੀਨ ਮੁੜਨੀ ਆ।
ਉਹ ਲੈ ਆ, ਚੜ੍ਹ ਗਈ ਹੁਣ اج ਨੈੱਟ ਤੇ।
ਰਾਮ ਪਿਆਰੀ।
ਇਹ ਵੀ ਰਾਮ ਪਿਆਰੀ ਮਸ਼ਹੂਰ ਹੋ ਜਾਣੀ।
ਤੂੰ ਸਾਰਾ ਤੇ ਢੱਕ ਲਿਆ ਇਹਨੂੰ ਤੇ। ਨਿੱਕਾ ਜਿਹਾ ਚੁਬਾਰਾ ਪਾਇਆ ਆਪਾਂ, ਨਾਲ ਹੀ ਦਰਿਆ ਬਣਾਇਆ, ਦਰਿਆ ਦੇ ਵਿੱਚ ਡੀਜੇ ਰਲਿਆ। اج ہن 8:30 the time ہو گیا، پر ਬੱਦਲਵਾਈ ਆ ਥੋੜ੍ਹੀ ਜਿਹੀ اج، ਹਵਾ ਵਗਦੀ ਨਾੜ ਦੇ ਵਿੱਚ ਮਾਸਾ ਸਿੱਲ ਨਹੀਂ ਹੈਗੀ। اج ਆਪਾਂ ਲੇਟ ਹੀ ਚਲਾਵਾਂਗੇ, ਜਿੰਨਾ ਚਿਰ ਚੱਲੂਗੀ, ਜਿੰਨਾ ਚਿਰ ਦਾਣੇ ਨਹੀਂ ਆਉਂਦੇ, ਓਨਾ ਚਿਰ ਚਲਾਈ ਜਾਣੀ ਆਪਾਂ ਵਧੀਆ। ਜਿੰਨਾ ਕੰਮ ਨਿਬੜ ਜੂ, ਓਨਾ ਹੀ ਫਾਇਦਾ। ਸਮਾਂ ਥੋੜ੍ਹਾ ਕੀਮਤੀ ਆ ਜਿੰਨਾ ਵੀ ਹੈਗਾ। ਚਲਾਉਣੇ ਆ ਹਨੇਰੇ ਤੱਕ। ਬਹੁਤ ਘੱਟਾ ਉੱਡ ਰਿਹਾ।